ਅਸਲ ਦੇਸੀ ਮੁਰਗੇ ਨੇ ਵੀਰੇ ਇਹ, ਤੇ ਕੈਲਸ਼ੀਅਮ ਦਾ ਭਰਪੂਰ ਸਰੋਤ ਹੈ ਇਹ, ਕਿਉਂਕਿ ਹੱਡੀ ਵਾਲਾ ਪਾਉਂਦੇ ਆ ਆਪਾਂ ਜਿਹੜਾ, ਤੇ ਹੱਡੀਆਂ ਚੋਂ ਕੈਲਸ਼ੀਅਮ ਦੇ ਬਾਹਰ ਨਿਕਲ ਕੇ ਇਹਦੇ ਵਿੱਚ ਰਚ ਜਾਣੀ ਹੈ ਸਾਰੀ।
ਠੀਕ ਹੈ।
ਮਸਾਲੇ ਨੇ ਸਾਡੇ ਦੇਖੋ, ਇਹ ਇਹ ਸਾਰੇ ਮਸਾਲੇ ਇਹਦੇ 'ਚ ਦੇਸੀ ਮਸਾਲੇ ਨੇ ਇਹ ਵੀਰੇ ਸਾਰੇ।
ਅੱਛਾ, ਸਾਰੇ।
ਹਲਦੀ ਪਾ ਰਹੇ ਹਾਂ, ਇਹ ਆਪਣੀ ਘਰ ਦੀ ਹਲਦੀ ਹੈ ਸਾਰੀ, ਤੁਹਾਨੂੰ ਦੱਸਿਆ ਹੀ ਹੈ। ਤੇ ਆਹ ਦੇਗੀ ਮਿਰਚ ਹੈ ਤੇ ਆਹ ਦੂਜੀ ਮਿਰਚ ਹੈ ਲਾਲ, ਆਹ ਸੇਧਾ ਨਮਕ ਹੈ, ਇਹ ਆਪਾਂ ਸਾਰਾ ਪਾ ਦਿੰਦੇ ਹਾਂ ਇਹਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ, ਪਹਿਲਾਂ ਵੀ ਆਪਾਂ ਦੱਸਿਆ ਸਾਰਾ ਇਹਦੇ ਵਿੱਚ, ਜਿਵੇਂ ਛੋਟੀ ਇਲਾਇਚੀ, ਵੱਡੀ ਇਲਾਇਚੀ, ਹੋਰ ਜੜੀ ਬੂਟੀਆਂ, ਸਾਰਾ ਕੁਛ ਇਹਦੇ 'ਚ ਪਾਇਆ ਹੋਇਆ। ਠੀਕ ਹੈ ਜੀ, ਜਿਵੇਂ ਕਾਲੀ ਮਿਰਚ ਵਗੈਰਾ, ਇਹ ਆਪਾਂ ਇਹਦੇ 'ਚ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਇਹ
ਇਹ ਤੋਂ ਬਾਅਦ ਇਹਨੂੰ ਸੇਕ ਲਵਾਵਾਂਗੇ ਕਿ ਬਸ ਬਈ ਤਿਆਰ ਆ?
ਬਸ ਜੀ ਥੋੜ੍ਹਾ ਜਿਹਾ ਸੇਕ ਹੀ ਲੱਗਣਾ ਹੁਣ ਤਾਂ ਤਿਆਰ।
ਅੱਛਾ, ਥੋੜਾ ਜਿਹਾ ਸੇਕ ਲੱਗੂ। ਅੱਜ ਵੀ ਪਾਣੀ ਭੋਰਾ ਨਹੀਂ ਰਹਿਣਾ, ਸੁੱਕਾ ਮੀਟ ਹੈ ਨਾ, ਜਮਾ ਸੁੱਕਾ ਹੈਗਾ।
ਪਾਣੀ ਨਹੀਂ ਸੁੱਕਾ ਜੀ। ਆਹ ਦੇਖੋ, ਆਹ ਦੇਖ ਸਕਦੇ ਹੋ, ਇਹਦੇ ਨਾਲ ਬੰਦੇ ਨਾਲ ਜੇ ਤਾਂ ਊਂ ਖਾਣਾ ਹੈ ਤਾਂ ਚਾਹੇ ਕੜਾਹਾ ਕੜਾਹਾ ਵੀ ਸਾਰਾ ਇੱਕ ਬੰਦਾ ਖਾ ਜੂ, ਪਰ ਇਹਦੇ ਨਾਲ ਦੋ ਬੰਦੇ ਆਰਾਮ ਨਾਲ ਰੋਟੀ ਖਾ ਸਕਦੇ ਨੇ ਇਹਨੂੰ ਤਰੀ ਵਾਲਾ ਬਣਾ ਕੇ। ਆਪਾਂ ਮੁਰਗੀ ਵੀ ਸੇਲ ਕਰਦੇ ਹਾਂ, ਮੁਰਗੇ ਵੀ ਸੇਲ ਕਰਦੇ ਹਾਂ।
ਠੀਕ ਆ। ਹੂੰ ਹੂੰ ਹੂੰ
ਤੇ ਮੁਰਗੀ ਜੇ ਕਿਸੇ ਨੇ ਲੈਣੀ ਹੁੰਦੀ ਹੈ, ਆਪਾਂ ਸੌ ਪੀਸ, ਦੋ ਸੌ ਪੀਸ ਉਹ ਵੀ ਸੇਲ ਕਰਦੇ।
ਹੂੰ ਹੂੰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਬੱਕਰੇ ਦਾ ਅਚਾਰ ਆ ਉਹ ਕਿਵੇਂ ਤਿਆਰ ਹੁੰਦਾ। ਬਿਲਕੁਲ ਦੇਸੀ ਘਰੇਲੂ ਤਰੀਕੇ ਨਾਲ ਤਿਆਰ ਕਰਾਂਗੇ। ਆਹ ਦੇਖੋ, ਇੱਕ ਵਿੱਚ ਹੁੰਦਾ ਵੀ ਭੱਠੀਆਂ 'ਤੇ ਤਿਆਰ ਹੁੰਦਾ ਹੁੰਦਾ, ਪਰ ਇਹ ਚੁੱਲ੍ਹੇ 'ਤੇ ਤਿਆਰ ਕਰਾਂਗੇ ਜਮਾਂ ਦੇਸੀ ਤਰੀਕੇ ਨਾਲ।
ਚੁੱਲ੍ਹੇ ਆਪਾਂ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ ਬਾਈ।
ਪਿੰਡ ਹੇੜੀਕਿਆਂ ਦੇ ਵਿੱਚ ਖੜ੍ਹੇ ਹਾਂ। ਆਹ ਬਾਈ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ।
ਕੜਾਹੀ ਗਰਮ ਹੋ ਰਹੀ ਹੈ ਆਪਣੀ ਵੀਰੇ, ਤੇਲ ਪਾ ਦਈਏ ਆਪਾਂ ਥੋੜ੍ਹਾ ਜਿਹਾ ਇਹਦੇ 'ਚ।
ਤੇ ਇਹ ਪਹਿਲਾਂ ਤੇਲ ਪਾਇਆ ਬਾਈ?
ਹਾਂ, ਥੋੜ੍ਹਾ ਜਿਹਾ ਪਾਉਂਦੇ ਨੇ, ਥੋੜ੍ਹਾ ਜਿਹਾ ਸੁੱਕਾ ਹੀ ਭੁੰਨਾਂਗੇ ਵੈਸੇ ਤਾਂ ਅਸੀਂ।
ਠੀਕ ਹੈ। ਤੇ ਐਡਰੈਸ ਦੱਸੀ ਕਿਰਾਂ ਸਾਰਾ ਆਹ।
ਮੇਰਾ ਪਿੰਡ ਵੀਰੇ ਹੇੜੀ ਕੇ ਹੈ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੈ ਜੀ।
ਹੂੰ।
ਇਹ ਪਿੰਡ ਮੇਰਾ ਹੇੜੀ ਕੇ ਪਿੰਡ ਹੈ ਜਿਹੜਾ, ਇਹ ਧੂਰੀ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਇਹਨਾਂ ਦੇ ਵਿਚਾਲੇ ਸੈਂਟਰ 'ਚ ਪੈਂਦਾ, ਜਿੱਥੋਂ ਸਾਰੇ ਸ਼ਹਿਰ ਹੀ ਨੇੜੇ ਨੇੜੇ ਨੇ।
ਅੱਛਾ। ਹੂੰ। ਠੀਕ ਹੈ।
ਠੀਕ ਹੈ, ਅੱਜ ਨਾਲੇ ਆਪਾਂ ਲਾਲ ਮੀਟ ਦਿਖਾ ਦਿੰਦੇ ਹਾਂ ਜਿਹੜਾ ਆਪਾਂ ਅੱਜ।
ਹਾਂ, ਤੇ ਅੱਜ ਬੱਕਰੇ ਦਾ ਪਾਵਾਂਗੇ ਅਚਾਰ।
ਹਾਂਜੀ ਹਾਂਜੀ, ਆਪਾਂ ਬਸ ਦੋਨੇ ਹੀ ਤਿਆਰ ਕਰਦੇ ਹੁੰਦੇ ਹਾਂ ਦੇਸੀ।
ਅੱਛਾ, ਮੁਰਗੇ ਦਾ ਵੀ ਹੁੰਦਾ ਤੇ ਬੱਕਰੇ ਦਾ ਵੀ।
ਹਾਂ ਹਾਂ ਹਾਂ, ਦੇਸੀ ਮੁਰਗਾ ਵੀ ਬਣਾਉਂਦੇ ਹੁੰਦੇ ਹਾਂ, ਦੇਸੀ ਬੱਕਰਾ, ਦੋਨੇ ਹੀ ਬਣਾਉਂਦੇ ਹੁੰਦੇ ਹਾਂ ਆਪਾਂ।
ਹਾਂ, ਠੀਕ ਹੈ।
ਤੇ ਦੋਨੇ ਆ ਲਾਲ ਮੀਟ ਹੈ ਦੇਖੋ,
ਹੂੰ।
ਤੇ ਇਹ ਬੱਕਰੇ ਦਾ ਤੇ ਨਾਲ ਹੀ ਇਹ ਆਪਾਂ ਵੀਹ ਕਿੱਲੋ ਬਣਾ ਰਹੇ ਹਾਂ ਜੀ।
ਇਹ ਅੱਜ ਕਿੰਨੇ ਕਿਲੋ ਪਾਵਾਂਗੇ ਆਪਾਂ? ਵੀਹ ਕਿਲੋ।
ਹਾਂਜੀ,
ਅੱਜ ਬਾਈ ਵੀਹ ਕਿਲੋ ਜਿਹੜਾ ਬੱਕਰੇ ਦਾ ਅਚਾਰ ਆ ਉਹ ਬਣਾ ਰਹੇ ਆ। ਇਹਦੇ ਵਿੱਚ ਤੁਹਾਨੂੰ ਸਾਰੀ ਏ ਟੂ ਜ਼ੈਡ Recipe ਦੱਸਾਂਗੇ ਵੀ ਕੀ ਕੀ ਪੈਂਦਾ ਹੁੰਦਾ।
ਬਰਫੀ ਪੀਸ ਨੇ ਇਹ ਸਾਰੇ। ਹਾਂ, ਬਰਫੀ ਪੀਸ ਨੇ ਸਾਰੇ ਦੇਖੋ।
ਹੂੰ, ਬਰਫੀ ਪੀਸ ਨੇ ਨਾ।
ਹਾਂ ਜੀ, ਤੇ ਆਪਾਂ ਬੱਕਰਾ ਆਪਦਾ ਹੀ ਦੇਸੀ ਬੱਕਰੇ ਦਾ, ਖੱਸੀ ਬੱਕਰੇ ਦਾ ਹੁੰਦਾ ਇਹ, ਤੇ ਆਪਦਾ ਬੱਕਰਾ ਲੈ ਕੇ ਤਿਆਰ ਕਰਾਉਂਦੇ ਆ ਇਹਨੂੰ, ਤੇ ਪੂਰੀ ਸਾਫ ਸਫਾਈ ਨਾਲ।
ਅੱਛਾ। ਹਾਂ,
ਠੀਕ ਹੈ ਵੀਰੇ।
ਠੀਕ ਆ ਜੀ।
ਤੇ ਇਹ ਆਪਾਂ ਪਾਵਾਂਗੇ ਉਹਦੇ ਵਿੱਚ ਹੁਣ।
ਤੇ ਬਾਕੀ ਇਹਦੇ ਵਿੱਚ ਵੀ ਵੀਹ ਕਿੱਲੋ 'ਚ ਕਿੰਨਾ ਸਮਾਨ ਪੈਂਦਾ, ਉਹ ਵੀ ਸਾਰਾ ਕੁਝ ਦੱਸਾਂਗੇ ਨਾ ਬਾਈ।
ਉਹ ਸਾਰਾ ਸਾਰਾ ਕੁਝ ਹੀ ਦੱਸਾਂਗੇ ਆਪਾਂ। ਮੰਜੇ ਤੇ ਚਿਣ ਦੇਣਾ ਸਮਾਨ, ਮਸਾਲੇ ਕੁੰਡੇ 'ਚ ਕੁੱਟੇ ਨੇ, ਕੁੰਡੇ ਸੋਟੇ 'ਚ, ਤੇਲ ਸਰ੍ਹੋਂ ਦਾ ਘਰ ਦੀ, ਨਾ ਨਾ ਨਾ, ਘਰ ਦੀ ਘਾਣੀ ਦਾ ਸਰ੍ਹੋਂ ਦਾ ਤੇਲ ਹੈ।
ਠੀਕ ਹੈ। ਹਾਂ, ਠੀਕ ਹੈ। ਉਹ ਨਹੀਂ ਹੈਗਾ ਵੀ ਮਿਕਸੀ ਵਾਲਾ ਕੰਮ ਆ, ਨੈਚੁਰਲ ਚੀਜ਼ਾਂ ਹੋਣਗੀਆਂ ਸਾਰੀਆਂ ਹੈ ਬਾਈ।
ਹਾਂ ਹਾਂ, ਮੈਂ ਤੇ ਹਲਦੀ ਮਹਾਰਾਸ਼ਟਰ ਦੀ ਜਿਹੜੀ, ਤੇ ਕੁਛ ਆਪਦੀ ਘਰ ਦੀ ਹੁੰਦੀ ਹੈ, ਮਿਕਸ ਜੀ ਕਰਕੇ ਉਹ ਪਾ ਦਿੰਦੇ ਆ।
ਹੂੰ, ਅੱਛਾ,
ਤੇ ਇਹ ਚੀਜ਼ ਹੈ ਸਾਰਾ।
ਠੀਕ ਆ। ਤੇ ਬਾਕੀ ਆ ਤੁਹਾਨੂੰ ਪੋਸਟਰ ਦਿਖਾ ਦਿੰਨੇ ਆ।
ਦੇਸੀ ਮੁਰਗੇ ਨੇ, ਮੁਰਗੇ ਵੀ ਦਿਖਾਵਾਂਗੇ ਦੇਸੀ ਤੁਹਾਨੂੰ। ਆ ਮਾੜਾ ਜਿਹਾ ਵੀ ਇੱਧਰੋਂ ਉਹ ਕਰ ਲਈਏ ਫਿਰ, ਕਿਉਂ ਹੱਥ ਉੱਤੇ ਧੋਣਾ।
ਅੱਛਾ, ਆਪਣੇ ਨਾ ਰੱਖੇ ਹੋਏ ਨੇ ਘਰੇ।
ਹਾਂ, ਮੁਰਗੇ ਦੇਸੀ ਨੇ, ਆਪਦੇ ਬਰਡ ਹੁੰਦੇ ਨੇ। ਮੁਰਗੀ ਵੀ ਸੇਲ ਕਰਦੇ ਆ ਆਪਾਂ ਦੇਸੀ ਵੀਰੇ, ਤੇ ਦੇਸੀ ਮੁਰਗਾ ਵੀ ਸੇਲ ਆਹ ਕਰਦੇ ਆ, ਤੇ ਦੇਸੀ ਅਚਾਰ ਮੁਰਗੇ ਤੇ ਬੱਕਰੇ ਦਾ, ਦੇਸੀ ਚੂਚੇ।
ਅੱਛਾ,
ਉਦੋਂ ਤੁਸੀਂ ਵੀਡੀਓ ਬਣਾ ਕੇ ਵੀ ਆਏ ਸੀ ਦੇਸੀ ਚੂਚੇ ਦੀ।
ਠੀਕ ਹੈ। ਹਾਂ ਹਾਂ, ਦੇਸੀ ਚੂਚੇ।
ਚੂਚੇ ਦੀ ਬੁਕਿੰਗ ਚੱਲਦੀ ਹੈ, ਜਿਹਨੇ ਚੂਚੇ ਲੈਣੇ ਨੇ ਵੀਰੇ ਉਹ ਕਰਾ ਸਕਦੇ ਹੋ।
ਠੀਕ ਹੈ ਜੀ।
ਤੇ ਕੰਮ ਆਪਣਾ ਇੱਕ ਨੰਬਰ 'ਚ ਹੁੰਦਾ,
ਹੂੰ,
ਕੋਈ ਵੀ ਇਹਦੇ 'ਚ ਮਿਲਾਵਟ ਨਹੀਂ ਹੁੰਦੀ। ਇਹਨੂੰ ਸੁੱਕਾ ਭੁੰਨਾਂਗੇ ਆਪਾਂ, ਫਰਾਈ ਕਰਕੇ ਨਹੀਂ ਬਣਾਉਂਦੇ।
ਇਹ ਸੁੱਕਾ ਫਰਾਈ ਕਰਕੇ ਨਹੀਂ ਬਣਦਾ।
ਇੱਕ ਹੋਰ ਗੱਲ ਦੱਸਾਂ, ਫਰਾਈ ਨਹੀਂ ਕਰਨਾ ਇਹਨੂੰ, ਇਹਦਾ ਪਾਣੀ ਖਤਮ ਕਰਨਾ।
ਹਾਂ,
ਤੁਹਾਨੂੰ ਮੈਂ ਸਾਰਾ ਨਾਲ ਦੀ ਨਾਲ ਆਪਾਂ ਪ੍ਰੋਸੈਸ ਦੱਸੀ ਵੀ ਜਾਵਾਂਗੇ ਬਾਈ ਤੁਹਾਨੂੰ।
ਠੀਕ ਹੈ।
ਤੇ ਬਾਕੀ ਤੁਸੀਂ ਆਉਂਦੇ ਰਹਿੰਦੇ ਹੋ ਸਾਡੇ ਕੋਲੇ, ਆ ਜਾਓ।
ਚਲੋ,
ਤੇਲ ਜਦੋਂ ਗਰਮ ਹੋ ਗਿਆ ਇਹ ਪਾ ਦੇਣਾ ਬਸ।
ਜਦੋਂ ਤੇਲ ਗਰਮ ਹੋ ਗਿਆ ਉਦੋਂ ਪਾਉਣਾ ਇਹ ਤੇਲ।
ਹਾਂ, ਥੋੜਾ ਜਿਹਾ ਬਸ, ਇਹ ਤਾਂ ਸੁੱਕਾ ਹੀ ਭੁੰਨੂ, ਮੈਂ ਖੁਰਚਣਾ ਚੱਕ ਲਾਂ।
ਜਮਾ ਥੋੜਾ ਜਿਹਾ ਪਾਇਆ ਬਈ, ਹਨਾ?
ਲਓ ਜੀ, ਆਪਾਂ ਤੇਲ ਦਿਖਾ ਦਿਓ, ਜਮਾ ਹੀ ਨਹੀਂ ਹੈਗਾ।
ਲੈ ਵੀ ਹੁਣ ਇਹ 'ਚ ਪਾਵਾਂਗੇ ਆਪਾਂ ਮੀਟ, ਹਨਾ ਬਾਈ?
ਕਈ ਵਾਰੀ ਐ ਹੋ ਜਾਂਦਾ ਵੀ ਤੇਲ ਹੈ, ਤੇਲ ਨਹੀਂ ਆਪਣਾ ਹੈਗਾ ਇਹਦੇ 'ਚ ਕੱਲਾ ਜੀ।
ਇਹ 'ਚ ਇਕੱਲਾ ਮੀਟ ਹੀ ਪਾਣਾ। ਇਹ ਬਾਈ ਫਿਰ ਸੁੱਕਾ ਹੋਊਗਾ ਜਮਾ?
ਪਾਣੀ ਖਤਮ ਕਰਨਾ ਨਾ।
ਅੱਛਾ, ਪਾਣੀ ਖਤਮ ਕਰਨਾ ਇਕੱਲਾ ਇਹ ਚੋਂ।
ਹੂੰ ਇਹ ਵੀਰੇ ਮੇਰੀ ਗੱਲ ਸੁਣੋ, ਵੀਹ ਕਿਲੋ ਮੀਟ ਹੈ ਇਹ ਆਪਣਾ।
ਠੀਕ ਹੈ। ਹਾਂ
ਜਦੋਂ ਇਹਦਾ ਪਾਣੀ ਸੁੱਕ ਗਿਆ, ਇਹਨੇ ਰਹੀ ਜਾਣਾ ਬਾਰਾਂ ਤੇਰਾਂ ਕਿਲੋ ਬਸ, ਪਾਣੀ ਇੰਨਾ ਨਿਕਲ ਜਾਂਦਾ ਹੈ, ਬਾਰਾਂ ਤੇਰਾਂ ਕਿਲੋ ਮੀਟ ਰਹਿ ਜੂਗਾ ਇਹ।
ਹਾਂ, ਅੱਛਾ। ਹੂੰ, ਇਹ ਪਾਣੀ ਸੁੱਕਣ ਤੇ ਕਿੰਨਾ ਟਾਈਮ ਲੱਗ ਜੂਗਾ?
ਇਹ ਬਸ ਲੱਗ ਹੀ ਜਾਂਦਾ ਵੀਰੇ, ਘੱਟੋ ਘੱਟ ਡੇਢ ਘੰਟਾ ਤਾਂ, ਘੰਟਾ ਡੇਢ ਘੰਟਾ ਤਾਂ ਲੱਗੂਗਾ।
ਡੇਢ ਘੰਟਾ ਇਕੱਲਾ ਪਾਣੀ ਸੁੱਕਣ ਤੇ।
ਹਾਂ,
ਇਹ ਤੋਂ ਬਾਅਦ ਜਿਹੜੇ ਮਸਾਲੇ ਪੈਣਗੇ ਉਹ ਬਾਅਦ ਚੋਂ ਪੈਣਗੇ ਸਾਰਾ ਕੁਛ, ਉਹਨੂੰ ਥੋੜਾ ਟਾਈਮ ਲੱਗਦਾ।
ਉਹ ਤਾਂ ਥੋੜਾ ਟਾਈਮ ਲੱਗਦਾ ਉਹਨਾਂ ਨੂੰ ਤਾਂ। ਹਾਂ, ਇਹੀ ਵੱਡਾ ਕੰਮ ਹੈ।
ਹੂੰ, ਇਹ ਹਰ ਸਾਲ ਹੀ ਪਾਉਂਦੇ ਹੋ ਨਾ ਬਾਈ ਤੁਸੀਂ?
ਆਪਾਂ ਤਾਂ ਹਰ ਕਾਫੀ ਲੰਬੇ ਸਮੇਂ ਤੋਂ ਆਪਣਾ ਕੰਮ ਹੈ।
ਹੂੰ,
ਮੇਰਾ ਪੇਜ ਵੀ ਹੈ ਗਰੇਵਾਲ ਸੰਗਰੂਰ ਵਾਲੇ ਤਾਂ ਫੇਸਬੁੱਕ ਦਾ ਪੇਜ ਹੈ, YouTube ਦਾ ਪੇਜ ਹੈ ਮੇਰਾ ਗਰੇਵਾਲ ਪੋਲਟਰੀ ਕਿੰਗ, ਉਹ ਵਧੀਆ ਚੱਲਦਾ ਪੇਜ, ਉਹਦੇ ਤੇ ਪਾਉਂਦਾ ਰਹਿਣਾ ਮੈਂ ਵੀਡੀਓ ਸਾਰੀਆਂ।
ਕੀ ਨਾਂ ਗਾ? ਠੀਕ ਹੈ। ਹੂੰ, ਠੀਕ ਹੈ ਜੀ, ਠੀਕ ਹੈ।
ਅੱਜ ਵੀ, ਅੱਜ ਵਾਲੀ ਵੀ ਪਾਵਾਂਗੇ।
ਹੂੰ, ਤੇ ਇਹ ਪਾਤਾ ਬਾਈ ਹੁਣ ਬਸ।
ਤੇ ਇਹ ਪਾਤਾ, ਹੁਣ ਇਹਨੂੰ ਖੁਰਚਣਾ ਮਾਰੀ ਜਾਣਾ ਤੇ ਇਹਦਾ ਪਾਣੀ ਆ ਭਾਫ ਉੱਡਣ ਲੱਗ ਜੂ ਥੋੜੇ ਚਿਰ ਨੂੰ, ਇਹ ਸਾਰਾ ਖਤਮ ਹੋ ਜੂਗਾ।
ਹੂੰ, ਠੀਕ ਹੈ। ਬਸ ਹੁਣ ਇਹਦੇ ਵਿੱਚ ਡੇਢ ਘੰਟਾ ਖੁਰਚਣਾ ਚੱਲੂ ਹੈ ਹੁਣ।
ਖੁਰਚਣਾ ਚੱਲੂਗਾ ਬਸ, ਪਾਣੀ ਨੂੰ ਖਤਮ ਕਰਾਂਗੇ।
ਹੂੰ।
ਹਾਂ, ਅੱਗ ਮਚਾਉਣੀ।
ਬਸ ਹੁਣ ਹੋ ਗਿਆ ਗਰਮ ਵੀਰੇ। ਅਤੇ ਹੁਣ ਇਹਦੀ ਆਹ ਦੇਖੋ ਭਾਫ ਹੈ ਨਾ, ਇਹ ਪਾਣੀ ਹੀ ਉੱਡਣਾ ਸਾਰਾ, ਇਹਦਾ ਪਾਣੀ ਐਂ ਉਡੂ ਭਾਫ।
ਹੂੰ।
ਅਤੇ ਫਿਰ ਦੇਖਿਓ, ਦੇਖੋ ਇਹਦੇ 'ਚ ਹੁਣ ਅਸੀਂ ਕੋਈ ਐਂ ਨਹੀਂ ਹੈਗਾ, ਕਈ ਵਾਰੀ ਤਾਂ ਐਂ ਹੁੰਦਾ ਵੀ ਵਿੱਚ ਬੰਦੇ ਨੂਣ ਲਾ ਦਿੰਦੇ ਨੇ ਵੀਰੇ ਇਹਨੂੰ, ਵੀ ਇਹਦਾ ਉਹ ਨੂਣ ਨਾਲ ਸਾਰਾ ਹੀ ਅਸਰ ਨਿਕਲ ਜਾਂਦਾ।
ਅੱਛਾ।
ਉਹ ਕੰਮ ਨਹੀਂ, ਆਪਾਂ ਪੂਰਾ ਐਨ ਸਹੀ ਕੰਮ ਕਰਨਾ, ਏ ਗ੍ਰੇਡ।
ਹੂੰ ਹੂੰ।
ਚਾਹੇ ਕੋਈ ਮੇਰਾ ਕਿਹਾ ਹੋਇਆ ਵੀ ਲੱਖ ਰੁਪਈਆ ਇਨਾਮ ਹੈ ਜੇ ਕੋਈ ਇਹ 'ਚ ਕੋਈ ਕੋਈ ਮਿਲਾਵਟ ਫੜ ਉਹ ਕਰੇ, ਇੱਕ ਲੱਖ ਰੁਪਈਆ ਇਨਾਮ ਹੈ।
ਅੱਛਾ।
ਦੇਸੀ ਖੱਸੀ ਬੱਕਰਾ ਹੈ, ਆ ਚਰਾਂਦ ਵਾਲਾ ਬੱਕਰਾ ਹੈ, ਉਹਦਾ ਅਚਾਰ ਇਹ ਬਣ ਰਿਹਾ।
ਹੂੰ।
ਕੋਈ ਵੀ ਮਿਲਾਵਟ ਵਾਲਾ ਲੱਖ ਰੁਪਈਆ ਇਨਾਮ ਹੈ। ਆਪਾਂ ਇਹ ਨਾ ਗਲਤ ਕੰਮ ਕੀਤਾ ਨਾ ਕਰਨਾ ਵੀਰੇ, ਠੀਕ ਹੈ।
ਠੀਕ ਹੈ।
ਦੇਸੀ ਮੁਰਗੇ ਦਾ ਬਣਾਵਾਂਗੇ, ਉਹ ਵੀ ਉਹ ਮੁਰਗੇ ਘਰੇ ਨੇ, ਉਹ ਵੀ ਦਿਖਾਵਾਂਗੇ ਆਪਾਂ, ਦਿਖਾਉਣੇ ਆ।
ਉਹਦਾ ਆਪਣੇ ਘਰੇ ਹੀ ਹੁੰਦੇ ਆ ਮੁਰਗੇ ਨਾ। ਹੂੰ।
ਅਤੇ ਚਲੋ ਦਿਖਾਈ ਦਿੰਦੇ ਹਾਂ।
ਇਹ ਆ ਦੇਸੀ ਮੁਰਗੇ ਹੈ ਬਾਈ ਆਪਣੇ।
ਦੇਸੀ ਮੁਰਗੇ ਨੇ ਵੀਰੇ, ਠੀਕ ਹੈ, ਆਪ ਪਾਲਦੇ ਆ ਇਹਨਾਂ ਨੂੰ।
ਹੂੰ ਹੂੰ ਹੂੰ।
ਅਤੇ ਕਣਕ, ਮੱਕੀ, ਬਾਜਰਾ, ਹੋਰ ਲਸਣ, ਆਹ ਲਸਣ ਦੇ ਪੱਤੇ ਵੇਖਦੇ ਹੋਣਗੇ, ਲਸਣ ਛਿੱਲਿਆ ਸੀ ਆਪਾਂ ਅਚਾਰ ਬਣਾਉਣ ਨੂੰ।
ਅੱਛਾ।
ਇਹ ਫਿਰ ਜਿਹੜਾ ਹੁੰਦਾ ਛੋਟੀਆਂ ਗੱਠੀਆਂ ਆਉਂਦੀਆਂ ਨੇ, ਇਹਨਾਂ ਨੂੰ ਪਾ ਦਿੰਦੇ ਹਾਂ।
ਹੂੰ ਹੂੰ।
ਅਤੇ ਪੂਰੇ ਵਧੀਆ ਆਰ ਆਈ ਆਰ ਆਹ ਦੇਸੀ ਮੁਰਗੇ ਨੇ, ਉਹ ਚਿੱਟਾ ਮੁਰਗਾ ਜਿਵੇਂ ਅਸਲ ਦੇਸੀ ਮੁਰਗੇ ਨੇ ਵੀਰੇ ਇਹ। ਆਪਾਂ ਮੁਰਗੀ ਵੀ ਸੇਲ ਕਰਦੇ ਹਾਂ, ਮੁਰਗੇ ਵੀ ਸੇਲ ਕਰਦੇ ਹਾਂ।
ਠੀਕ ਆ। ਹੂੰ ਹੂੰ ਹੂੰ
ਅਤੇ ਮੁਰਗੀ ਜਿਵੇਂ ਕਿਸੇ ਨੇ ਲੈਣੀ ਹੁੰਦੀ ਆ, ਆਪਾਂ ਸੌ ਪੀਸ, ਦੋ ਸੌ ਪੀਸ ਉਹ ਵੀ ਸੇਲ ਕਰਦੇ ਹਾਂ।
ਹੂੰ ਹੂੰ ਹੂੰ।
ਅਤੇ ਆਹ ਦੇਖੋ ਮੁਰਗਾ ਕਿੰਨਾ ਵਧੀਆ, ਪੂੰਛ ਖੜ੍ਹੀ ਹੈ ਨਾ।
ਅੱਛਾ।
ਇਹ ਮੁਰਗੇ ਹੁੰਦੇ ਨੇ ਅਸਲ, ਐ ਨਹੀਂ ਹੁੰਦਾ ਵੀ ਨਹੀਂ ਖਾਧੇ ਜੇ ਮੁਰਗੇ ਹੁੰਦੇ ਨੇ।
ਹਾਂ ਹਾਂ ਹਾਂ।
ਅਤੇ ਮੁਰਗੀ ਜੇ ਚਾਹੇ ਕਿਸੇ ਨੇ ਹਜ਼ਾਰ ਪੀਸ ਲੈਣਾ, ਆਪਾਂ ਉਹ ਵੀ ਦੇਵਾਂਗੇ।
ਚੂਚੇ ਵੀ?
ਹਾਂ, ਚੂਚਾ ਦਾ ਹੁਣ ਚੱਲ ਰਹੀ ਹੈ ਬੁਕਿੰਗ, ਜਿਨ੍ਹਾਂ ਨੇ ਬੁੱਕ ਕਰਾਉਣੇ ਨੇ ਚੂਚਾ ਬੁੱਕ ਕਰਾ ਲਓ। ਬਲੈਕ ਐਸਟਰਲੋਪ, ਆਰ ਆਈ ਆਰ ਜਾਂ ਡਬਲ ਐਫ ਜੀ ਜਿਹੜਾ ਵੀ ਚਾਹੀਦਾ, ਚਾਹੇ ਕਿਸੇ ਨੇ ਦੋ ਹਜ਼ਾਰ ਚੂਚਾ ਚਾਹੀਦਾ, ਪੰਜ ਹਜ਼ਾਰ ਚਾਹੀਦਾ, ਮਿਲੂਗਾ, ਪਿਓਰ ਬਰੀਡ ਮਿਲੂਗੀ।
ਹਾਂ ਹਾਂ। ਹੂੰ। ਅੱਛਾ।
ਬਰੀਡ ਪਿਓਰ ਦੇਵਾਂਗੇ ਅਤੇ ਤੰਦਰੁਸਤ ਦੇਵਾਂਗੇ। ਇਹ ਵਿੱਚ ਅੱਜ ਪਿਛਲੀ ਵਾਰ ਮੈਂ ਵੀਡੀਓ ਦੇਖਦਾ ਰਿਹਾ, ਕਹਿੰਦੇ ਸੀ ਸਾਨੂੰ ਬਿਮਾਰ ਦੇ ਤੇ ਮਰੀ ਜਾਂਦੇ ਨੇ ਲੋਕਾਂ ਦੇ।
ਹੂੰ।
ਆਪਾਂ ਤਾਂ ਇੱਕ ਨੰਬਰ ਵਾਲਾ ਵੇਚਾਂਗੇ, ਪਿਓਰ ਤੰਦਰੁਸਤ, ਠੀਕ ਹੈ, ਵੈਕਸੀਨ ਕਰਕੇ। ਅਤੇ ਉਸ ਤੋਂ ਬਾਅਦ ਮੁਰਗੀਆਂ ਲੈਣੀਆਂ ਨੇ ਜੀ ਕਿਸੇ ਨੇ, ਮੁਰਗੀਆਂ ਵੀ ਮਿਲ ਜਾਣਗੀਆਂ ਜੀ, ਦੇਸੀ ਮੁਰਗੀਆਂ ਜਿੰਨੀ ਵੀ ਲੋੜ ਆ ਉਹ ਮਿਲ ਜਾਣਗੀਆਂ।
ਠੀਕ ਹੈ। ਹੂੰ। ਆਂਡੇ ਵਾਲੀਆਂ ਵੀ ਮਿਲ ਜਾਣਗੀਆਂ?
ਆਂਡੇ ਵੀ ਸੇਲ ਕਰਦੇ ਹਾਂ, ਆਂਡੇ ਵਾਲੀ ਮੁਰਗੀ ਵੀ ਦਿੰਦੇ ਹਾਂ ਵੀਰੇ।
ਅੱਛਾ, ਆਂਡੇ ਵਾਲੀ ਦਿੰਦੇ ਆ।
ਆਹ ਦੇਖੋ, ਆਹ ਮੁਰਗੀ ਹੈ ਬਲੈਕ ਐਸਟਰਾਲੋਪ, ਪੂਰੀ ਚੁਸਤ ਮੁਰਗੀ ਹੈ ਇਹ।
ਹਾਂ ਹਾਂ, ਠੀਕ ਹੈ।
ਇਹ ਕਿਸੇ ਨੇ ਲੈਣੀ ਹੋਵੇ, ਇਹ ਮੁਰਗੀ ਵੀ ਆਪਾਂ ਸੇਲ ਕਰਦੇ ਹਾਂ ਅਤੇ ਆਂਡੇ ਵੀ ਸੇਲ ਕਰਦੇ ਹਾਂ ਵੀਰੇ।
ਹੂੰ। ਆਂਡੇ ਵੀ ਸੇਲ ਕਰਦੇ ਹੋ? ਆਂਡੇ ਕੀ ਰੇਟ ਬਈ?
ਆਂਡੇ ਆਪਾਂ ਦੇ ਰਹੇ ਹਾਂ ਪੰਦਰਾਂ ਰੁਪਏ ਦਾ ਅੰਡਾ ਸੇਲ ਕਰਦੇ ਹਾਂ ਆਪਾਂ ਵੀਰੇ।
ਅੱਛਾ, ਪੰਦਰਾਂ ਰੁਪਈਆਂ ਦਾ ਦੇਸੀ ਹੈ ਨਾ ਪਿਓਰ।
ਹਾਂ, ਕਿਉਂਕਿ ਅਸਲ ਤਾਂ ਇਹ ਹੈ ਵੀ ਜੇ ਮੁਰਗੀਆਂ ਆਪ ਫਾਰਮ ਤੋਂ ਹੀ ਦਿੰਦੇ ਹਾਂ ਆਪਾਂ, ਆਪਦੇ ਹੁੰਦੇ ਨੇ ਆਂਡੇ।
ਹੂੰ ਅੱਛਾ।
ਹਾਂ, ਅਤੇ ਹੁਣ ਹੱਥ ਧੋ ਕੇ ਆਪਾਂ ਬਾਕੀ ਕੰਮ ਕਰਾਂਗੇ। ਅਤੇ ਉਹ ਪਤਾ ਕੀ ਹੈ, ਜਿਹੜੇ ਸਟੋਰਾਂ ਵਾਲੇ ਆਂਡੇ ਹੁੰਦੇ ਨੇ ਛੇ ਛੇ ਮਹੀਨੇ ਦੇ, ਜਿਹੜੇ ਸਸਤੇ ਮਿਲਦੇ ਨੇ, ਆਪਣਾ ਉਹ ਕੰਮ ਨਹੀਂ।
ਹੂੰ ਹੂੰ ਹੂੰ
ਆਪਣੀ ਬਰਡ ਆਪਦੇ ਨੇ, ਆਂਡਾ ਆਪਣਾ ਜੈਨੂਅਨ ਆਂਡਾ ਹੋਊਗਾ ਤਾਜ਼ਾ, ਵੱਧ ਤੋਂ ਵੱਧ ਇੱਕ ਦੋ ਦਿਨਾਂ ਦਾ ਹੁੰਦਾ ਇਹ ਚੀਜ਼ ਹੈ।
ਆ ਜਾ। ਠੀਕ ਹੈ।
ਅਤੇ ਜਿਹੜੀ ਵੀ ਚੀਜ਼ ਹੈ ਆਪਣੇ ਕੋਲ ਸਾਰੀ ਉਪਲਬਧ ਹੈ। ਦੇਸੀ ਚੂਚਾ ਮਿਲੂਗਾ, ਮੁਰਗੇ ਮੁਰਗੀਆਂ ਅਤੇ ਜੋ ਕੁਛ ਵੀ ਚਾਹੀਦਾ ਆਪਣਾ ਸਾਰਾ ਆਪਣਾ ਹੈਗਾ।
ਹੂੰ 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 ਹੂੰ।
ਆਪਣੇ ਹੋਰ ਵੀ ਮਤਲਬ ਇਹ ਤਾਂ ਆਪਣਾ ਇੱਥੇ ਘਰੇ ਕਰਕੇ ਛੋਟਾ ਸੈਟਅਪ ਇੱਥੋਂ ਮੈਂ ਸਟਾਰਟ ਕੀਤਾ ਸੀ। ਬਾਕੀ ਸਾਡੇ ਫਾਰਮ ਜਿਵੇਂ ਜਲੰਧਰ ਵੀ ਹੈ ਅਤੇ ਗੰਗਾ ਨਗਰ, ਇਸ ਤਰ੍ਹਾਂ ਸਾਡੇ ਪਾਰਟਨਰਸ਼ਿਪ ਵਾਲੇ ਫਾਰਮ ਨੇ।
ਅੱਛਾ, ਜਲੰਧਰ ਵੀ ਹੈਗਾ। ਹੂੰ।
ਬਾਕੀ ਆਪਾਂ ਟ੍ਰੇਨਿੰਗ ਦਿੰਦੇ ਹਾਂ ਵੀਰੇ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ, ਫ੍ਰੀ ਟ੍ਰੇਨਿੰਗ ਹੈ, ਪਰ ਜਿਹੜੇ ਸਾਡੇ ਕੋਲ ਬੁੱਕ ਕਰਵਾਉਣਗੇ, ਕੋਈ ਪੈਸਾ ਨਹੀਂ।
ਅੱਛਾ। ਹਾਂ। ਠੀਕ ਹੈ।
ਜਿੰਦੇ ਜੇ ਸਾਡੇ ਤੋਂ ਚੂਚਾ ਲੈਣਾ ਜਿਨ੍ਹਾਂ ਨੇ ਜਾਂ ਮੁਰਗੀ ਲੈਂਦੇ ਨੇ, ਸੌ ਦੋ ਸੌ ਪੰਜ ਸੌ ਮੁਰਗੀ ਲੈਣੀ ਆ, ਉਹ ਆਪਾਂ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਉਹਨਾਂ ਨੂੰ।
ਹਾਂ ਹਾਂ। ਅੱਛਾ, ਫ੍ਰੀ ਟ੍ਰੇਨਿੰਗ।
ਇੱਥੇ ਜਦੋਂ ਲੈਣ ਆਉਂਦੇ ਨੇ ਉਦੋਂ ਟ੍ਰੇਨਿੰਗ ਦਿੰਦੇ ਹਾਂ ਜੀ।
ਹੂੰ
ਟ੍ਰੇਨਿੰਗ ਸਾਡੀ ਫ੍ਰੀ ਹੈ, ਕਿਸੇ ਨੇ ਵੀ ਲੈਣੀ ਆ ਉਹ ਲੈ ਸਕਦੇ ਨੇ। ਬਾਕੀ ਆਪਾਂ ਸਾਥ ਦਿੰਦੇ ਹਾਂ ਮਗਰੋਂ, ਇਹ ਨਹੀਂ ਹੁੰਦਾ ਬਰਡ ਵੇਚੇ ਫੋਨ ਬੰਦ ਕਰ ਲਿਆ ਜਾਂ ਫੋਨ ਚੱਕਿਆ ਨਹੀਂ, ਉਹ ਨਹੀਂ ਕੰਮ। ਜਦੋਂ ਵੀ ਕਿਸੇ ਨੇ ਫੋਨ ਕਰਨਾ ਹੈ, ਜੇ ਮੇਰੇ ਤੋਂ ਨਾ ਚੱਕਿਆ ਜਾਵੇ ਮੈਂ ਆਪ ਕਰ ਲੈਂਦਾ।
ਹੂੰ।
ਅਤੇ ਜਿੰਨੇ ਵੀ ਬੰਦੇ ਆਪਣੇ ਕੋਲੇ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਫਿਰੋਜ਼ਪੁਰ, ਸਾਰੇ ਪੰਜਾਬ 'ਚੋਂ, ਗੰਗਾ ਨਗਰ, ਹਰਿਆਣਾ, ਹਿਮਾਚਲ, ਜੰਮੂ ਤੋਂ ਵੀ ਮੁਰਗੀਆਂ ਲੈ ਕੇ ਜਾਂਦੇ ਨੇ ਉਹ ਆਪਣੀ, ਕਿਉਂਕਿ ਮੇਰੇ ਚੈਨਲ 'ਤੇ ਵੀ ਪਾਈ ਨੇ।
ਠੀਕ ਹੈ, ਤਾਂ ਕੰਮ ਪੁਰਾਣਾ ਆਪਣਾ।
ਆਹ ਦੇਖ ਲਓ, ਗਰੇਵਾਲ ਪੋਲਟਰੀ ਕਿੰਗ ਆਪਣਾ YouTube channel ਹੈ ਅਤੇ ਗਰੇਵਾਲ ਪੋਲਟਰੀ ਕਿੰਗ ਇੰਸਟਾ ਦਾ, ਫੇਸਬੁੱਕ ਦਾ ਆਪਣਾ ਹੈਗਾ ਗਰੇਵਾਲ ਸੰਗਰੂਰ ਵਾਲੇ ਪੇਜ ਹੈ, ਇਹਦੇ 'ਤੇ ਵੀਡੀਓ ਪਈਆਂ ਹੋਈਆਂ ਨੇ।
ਹੂੰ ਹੂੰ। ਅੱਛਾ।
ਜੇ ਮਤਲਬ ਉਹ ਜਦੋਂ ਲੈਣ ਆਉਂਦੇ ਨੇ ਵੀਡੀਓ ਬਣਦੀ ਹੈ ਆਪਣੀ।
ਠੀਕ ਹੈ। ਹੂੰ ਹੂੰ
ਅਤੇ ਇਸ ਤਰ੍ਹਾਂ ਵੀ ਇੱਕ ਨੰਬਰ 'ਚ ਆਪਣਾ ਕੰਮ ਹੈ, ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਹੁੰਦਾ ਵੀ ਦਿਖਾਉਣੀ ਚੀਜ਼ ਹੋਰ ਹੈ, ਦੇਣੀ ਹੋਰ ਹੈ, ਉਹ ਕੰਮ ਨਹੀਂ ਆਪਣਾ।
ਹੂੰ। ਉਹ ਕੰਮ ਨਹੀਂ ਹੈਗਾ।
ਠੀਕ ਹੈ ਵੀਰੇ, ਅਤੇ ਬਾਕੀ ਧੰਨਵਾਦ ਆ ਤੁਸੀਂ ਆਏ ਹੋ ਸਾਡੇ ਕੋਲੇ।
ਠੀਕ ਆ। ਤੇ ਬਾਕੀ ਹੁਣ ਤੁਹਾਨੂੰ ਅਚਾਰ ਦਿਖਾਉਂਦੇ ਸਾਰਾ ਨਾ ਪ੍ਰੋਸੈਸ।
ਅਤੇ ਹਾਂ, ਚਾਰ ਦਿਖਾਉਂਦੇ ਆ, ਅਤੇ ਮੈਂ ਮਾੜੇ ਹੱਥ ਧੋ ਲਾਂ।
ਹਾਂ, ਹੱਥ ਧੋਇਆ। ਤੇ ਇੱਧਰ ਬਸ ਇਹ ਬਈ ਹੁਣ ਇਹਦਾ ਪਾਣੀ ਹੈ ਜਿਹੜਾ ਜਮਾ ਸੁੱਕ ਜੂਗਾ, ਇਹ ਤੋਂ ਬਾਅਦ ਇਹ 'ਚ ਮਸਾਲੇ ਮਸੂਲੇ ਵਗੈਰਾ ਉਹ ਪਾਉਂਦੇ ਆਪਾਂ ਸਾਰਾ ਕੁਛ। ਲਓ ਵੀ ਹੁਣ ਤੁਹਾਨੂੰ ਪਾਣੀ ਦਿਖਾਉਂਦੇ ਆ ਵੀ ਜਿਹੜਾ ਕਹਿੰਦੇ ਸੀ ਆਪਾਂ ਪਾਣੀ ਮਚਾਉਣਾ ਗਾ ਅਚਾਰ ਚੋਂ।
ਪਾਣੀ ਆਹ ਪਾਣੀ ਆਹ ਪਾਣੀ ਇਹਨੇ ਛੱਡਤਾ ਦੇਖੋ, ਜਿਹੜਾ ਤੇ ਇਹਦੇ ਤਾਕਤ ਵਾਲਾ ਪਾਣੀ ਉਹ ਤਾਂ ਰਹਿਣਾ ਹੀ ਰਹਿਣਾ, ਇਹਦੇ ਵਿੱਚ ਰਚ ਜਾਣਾ, ਰਚਿਆ ਹੋਇਆ ਹੀ ਹੈ।
ਅੱਛਾ, ਛੱਡਤਾ ਪਾਣੀ ਨਾ। ਠੀਕ ਹੈ। ਹਾਂ,
ਜਿਹੜਾ ਵਾਧੂ ਪਾਣੀ ਆ ਉਹ ਨਿਕਲਿਆ ਇਹ।
ਆ ਜਿਹੜੀ ਭਾਫ ਉੱਡਦੀ ਹੈ, ਪਾਣੀ ਉੱਡਦਾ।
ਹਾਂ, ਭਾਫ ਉੱਡਦੀ ਹੈ, ਪਾਣੀ ਵੀ ਉੱਡਦਾ, ਇਹ ਉੱਡ ਜਾਣਾ। ਜਿਹੜਾ ਅਸਲ ਹੈ ਉਹ ਇਹਦੇ ਵਿੱਚ ਹੈਗਾ ਹੀ ਹੈਗਾ, ਦੇਖੋ।
ਹੂੰ।
ਠੀਕ ਹੈ ਨਾ। ਅਤੇ ਕੈਲਸ਼ੀਅਮ ਦਾ ਭਰਪੂਰ ਸਰੋਤ ਹੈ ਇਹ, ਕਿਉਂਕਿ ਹੱਡੀ ਵਾਲਾ ਪਾਉਂਦੇ ਹਾਂ ਆਪਾਂ ਜਿਹੜਾ, ਅਤੇ ਹੱਡੀਆਂ 'ਚੋਂ ਕੈਲਸ਼ੀਅਮ ਵੀ ਬਾਹਰ ਨਿਕਲ ਕੇ ਇਹਦੇ ਵਿੱਚ ਰਚ ਜਾਣੀ ਹੈ ਸਾਰੀ।
ਠੀਕ ਹੈ।
ਅਤੇ ਸੁੱਕਾ ਆਪਾਂ ਇਹ ਤਿਆਰ ਸੁੱਕਾ ਹੋ ਜਾਣਾ ਇਹ। ਇਹ ਤਾਂ ਵੀਰੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਬਾਰਾਂ ਤੇਰਾਂ ਕਿੱਲੋ ਹੀ ਰਹਿ ਜਾਂਦਾ ਵੀਹ ਕਿੱਲੋ 'ਚੋਂ।
ਹੂੰ।
ਠੀਕ ਹੈ। ਅਤੇ ਬਾਕੀ ਜਿਹੜੇ ਮਸਾਲੇ ਪਾਉਣੇ ਨੇ ਆਪਾਂ ਉਹ ਦੱਸਣਗੇ, ਉਹ ਵੀ ਆਪਾਂ ਆਮ ਮਸਾਲੇ ਪਾਉਣੇ ਨੇ, ਜਿਵੇਂ ਧਨੀਆ ਮਿਰਚ ਹੋ ਗਿਆ, ਕਾਲੀ ਮਿਰਚ, ਵੱਡੀ ਇਲਾਇਚੀ, ਛੋਟੀ ਇਲਾਇਚੀ, ਇਹ ਚੀਜ਼ਾਂ ਪਾਵਾਂਗੇ, ਘਰੇਲੂ ਮਸਾਲੇ।
ਘਰੇਲੂ ਮਸਾਲੇ ਪਾਉਣੇ ਆ।
ਉਹ ਸਾਰੇ ਤੁਹਾਨੂੰ ਦਿਖਾਵਾਂਗੇ ਮਸਾਲੇ ਆਪਣੇ।
ਠੀਕ ਹੈ,
ਅਤੇ ਉਹ ਪਾਵਾਂਗੇ ਜਦੋਂ, ਠੀਕ ਹੈ ਨਾ। ਇਹ ਹੈ ਵੀ ਆਮ ਘਰ ਰਸੋਈ 'ਚ ਵਰਤੋਂ ਵਾਲੀਆਂ ਚੀਜ਼ਾਂ ਨੇ, ਰਸੋਈ ਤੋਂ ਬਾਹਰਲੀ ਚੀਜ਼ ਕੋਈ ਨਹੀਂ ਹੈਗੀ ਆਪਣੀ ਇਹਦੇ 'ਚ ਪਾਉਣੀ ਆਪਾਂ। ਜਿਹੜੀਆਂ ਆਪਣੀਆਂ ਘਰੇਲੂ ਸਬਜ਼ੀ 'ਚ ਪਾਉਣੇ ਆ, ਉਹੀ ਚੀਜ਼ਾਂ ਪਾਉਣੀਆਂ ਨੇ।
ਠੀਕ ਹੈ।
ਇਹ ਨਹੀਂ ਹੁੰਦਾ ਵੀ ਸਵਾਦ ਕਰਕੇ ਆਪਾਂ ਵਾਧੂ ਚੀਜ਼ ਪਾ ਦਾਂਗੇ ਕੋਈ, ਜੇ ਵੀ ਸਵਾਦ ਦਿਖਾਉਣ ਲਈ, ਉਹ ਉਹ ਕੰਮ ਨਹੀਂ ਆਪਣਾ।
ਹੂੰ
ਐਮ ਡੀ ਐਚ ਦੀ ਦੇਗੀ ਮਿਰਚ ਥੋੜ੍ਹੀ ਜਿਹੀ ਪਾਉਣੀ ਹੈ, ਅਤੇ ਜਿਵੇਂ ਕਸ਼ਮੀਰੀ ਮੇਥੀ ਹੋ ਗਈ, ਇਹ ਚੀਜ਼ਾਂ ਪਾਵਾਂਗੇ ਆਪਾਂ, ਠੀਕ ਹੈ ਜੀ।
ਠੀਕ ਠੀਕ ਹੈ।
ਬਾਕੀ ਜਵੱਤਰੀ ਹੁੰਦੀ ਹੈ, ਹੋਰ ਬਹੁਤ ਚੀਜ਼ਾਂ ਨੇ, ਉਹ ਪਾਵਾਂਗੇ। ਨਾ ਤਾਂ ਨਹੀਂ ਮੈਂ ਗਿਣਾ ਸਕਦਾ, ਬਹੁਤ ਨੇ, ਪਰ ਹੈਗੀਆਂ ਉਹ ਸਿਹਤ ਲਈ ਚੰਗੀਆਂ ਨੇ।
ਅੱਛਾ।
ਇੱਕ ਭੱਖੜੇ ਦਾ ਪਾਊਡਰ ਪਾਉਣਾ, ਉਹ ਵੀ ਦਰਦਾਂ ਦੁਰਦਾਂ ਨੂੰ, ਜੋੜਾਂ ਦੇ ਦਰਦਾਂ ਨੂੰ ਉਹਦੇ ਲਈ ਚੰਗਾ।
ਹਾਂ ਹਾਂ
ਇਹ ਸਾਰਾ ਕੁਛ ਆਪਣਾ ਤਿਆਰ ਕਰੀ ਹੋਇਆ।
ਠੀਕ ਹੈ।
ਅਤੇ ਇਹ ਜਿਹੜੇ ਵੀ ਸਾਡੇ ਕੋਲੋਂ ਪੱਕੇ ਲੈਂਦੇ ਨੇ, ਉਹ ਤਾਂ ਹਰ ਸਾਲ ਇੱਕ ਵਾਰ ਤਾਂ ਮਤਲਬ ਉਹਨਾਂ ਨੂੰ ਬੱਕਰੇ ਦਾ ਉਹ ਇੱਕ ਵਾਰ ਤਾਂ ਉਹ ਲੈ ਗਏ, ਦੂਜੀ ਵਾਰ ਦੀ ਤਿਆਰੀ ਹੈ।
ਅੱਛਾ।
ਇਸ ਤਰ੍ਹਾਂ ਆਪਾਂ ਪਹਿਲਾਂ ਦੋ ਲਾਟ ਤਿਆਰ ਕਰ ਚੁੱਕੇ ਹਾਂ, ਫਿਰ ਆਪਾਂ ਪੋਹ ਦੇ ਕਰਕੇ ਦਿਨ ਚੱਲਦੇ ਸੀ, ਉਦੋਂ ਬੰਦ ਕਰਤਾ ਸੀ ਵੀਰੇ।
ਠੀਕ ਹੈ। ਹੂੰ
ਆਹ ਮਸਾਲੇ ਨੇ ਸਾਡੇ, ਦੇਖੋ, ਇਹ ਇਹ ਸਾਰੇ ਮਸਾਲੇ ਇਹਦੇ 'ਚ ਦੇਸੀ ਮਸਾਲੇ ਨੇ ਇਹ ਵੀਰੇ ਸਾਰੇ।
ਅੱਛਾ, ਸਾਰੇ।
ਆਹ ਦੇਖੋ, ਜਿਵੇਂ ਧਨੀਆ, ਵੱਡੀ ਇਲਾਇਚੀ, ਛੋਟੀ ਇਲਾਇਚੀ, ਕਾਲੀ ਮਿਰਚ, ਹੋਰ ਜਵੱਤਰੀ ਹੋ ਗਈ, ਮਗਾਂ ਹੋ ਗਈਆਂ, ਇਹ ਚੀਜ਼ਾਂ ਇਹਦੇ ਵਿੱਚ ਨੇ।
ਹੂੰ
ਭੱਖੜੇ ਦਾ ਪਾਊਡਰ ਹੈ ਇਹਦੇ ਵਿੱਚ, ਅਤੇ ਇਹ ਸਾਰਾ ਆਪਣਾ ਹੈਗਾ, ਮਤਲਬ ਵੀਹ ਬਾਈ ਮਸਾਲੇ ਨੇ ਇਹਦੇ ਵਿੱਚ।
ਲਓ ਬਈ, ਆਪਾਂ ਨੂੰ ਆਹ ਪ੍ਰੋਸੈਸ ਸੀ ਜਿਹੜਾ ਪਾਣੀ ਸੁਕਾਉਣ ਵਾਲਾ, ਇਹਨੂੰ ਘੱਟੋ ਘੱਟ ਡੇਢ ਘੰਟਾ ਹੋ ਗਿਆ।
ਪਾਣੀ ਖਤਮ ਕਰਤਾ।
ਤੇ ਦਿਖਾਈ ਬਾਈ ਪੀਸ ਚੱਕ ਇੱਕ, ਮਾੜਾ ਟੁੱਟਣ ਲੱਗ ਗਿਆ ਸੀ ਨਾਲੋਂ,
ਹਾਂਜੀ ਹਾਂ ਹਾਂ ਟੁੱਟਣ ਲੱਗ ਗਿਆ, ਗਰਮ ਵਾਲਾ ਪਰ ਅਤੇ ਨਾਲੋਂ ਥੋੜ੍ਹਾ।
ਗਰਮ ਬਾਹਲਾ ਟੁੱਟਣ ਲੱਗ ਗਿਆ। ਤੇ ਹੁਣ ਇਹਨੂੰ ਕੱਢ ਕੇ ਆਪਾਂ ਮਸਾਲੇ ਭੁੰਨਾਂਗੇ ਬਸ।
ਹਾਂ ਜੀ ਹਾਂ, ਮਸਾਲਾ ਉਹ ਕਰਾਂਗੇ ਆਪਾਂ।
ਹੂੰ ਮੈਂ ਵੀ ਹੁਣ ਇਹਨੂੰ ਇੱਧਰ ਸਾਈਡ ਤੇ ਕੱਢਾਂਗੇ ਤੇ ਮੈਂ ਤੁਹਾਨੂੰ ਮਸਾਲੇ ਦਿਖਾਊਂ ਵੀ ਕਿਹੜੇ ਕਿਹੜੇ ਪੈਂਦੇ ਆ ਬੱਕਰੇ ਦੇ ਅਚਾਰ ਦੇ ਵਿੱਚ। ਤੇ ਤਰੀਕਾ ਬਾਈ ਦਾ ਬਹੁਤ ਵਧੀਆ ਲੱਗਿਆ। ਪਹਿਲਾਂ ਅੱਜ ਤੱਕ ਮੈਂ ਇਹ ਤਰੀਕਾ ਕਦੇ ਦੇਖੀ ਨਹੀਂ, ਨਹੀਂ ਵੀ ਆਪਾਂ ਜਿਹੜਾ ਇਹ ਅਚਾਰ ਹੁੰਦਾ ਇਹ ਫਰਾਈ ਹੋ ਕੇ ਪੈਂਦਾ ਹੁੰਦਾ, ਪਰ ਜਿਹੜਾ ਆਹ ਤਰੀਕਾ ਨਾ ਇਹ ਅੱਜ ਪਹਿਲੀ ਵਾਰ ਦੇਖਿਆ ਮੈਂ ਵੀ।
ਲਓ ਜੀ, ਹੁਣ ਇਹਨੂੰ ਕੱਢਦੇ ਹਾਂ ਆਪਾਂ।
ਤੇ ਹੁਣ ਬਸ ਇੱਧਰ ਕੱਢ ਕੇ ਇਹ ਤੋਂ ਬਾਅਦ ਇਹ 'ਚ ਹੀ ਗੰਢੇ ਗੁੰਡੇ ਭੁੰਨ ਕੇ ਜਿਹੜੇ ਮਸਾਲੇ ਪੈਣਗੇ ਉਹ ਸਾਰੀ ਤੁਹਾਨੂੰ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ ਐਂਡ ਤੱਕ।
ਘਰ ਦੀ ਘਾਣੀ ਦਾ ਇਹ ਗੱਲ ਹੈ, ਬਾਜ਼ਾਰ ਵਾਲਾ ਤੇਲ ਨਹੀਂ ਹੈਗਾ ਜੀ, ਘਰ ਦਾ ਇਹ ਸਰ੍ਹੋਂ ਦਾ ਤੇਲ ਆਪਦਾ ਕਢਾਇਆ ਹੋਇਆ।
ਹੁਣ ਇਹਦੇ ਵਿੱਚ ਸਾਰਾ ਇਹ ਘਰ ਦਾ ਤੇਲ ਆ ਸਰੋਂ ਦਾ ਹੈ।
ਸਰ੍ਹੋਂ ਆਪਦੀ ਸਰ੍ਹੋਂ ਲੈ ਕੇ ਦੇਖੋ, ਬਾਜ਼ਾਰ ਵਾਲਾ ਨਹੀਂ।
ਹੁਣ ਇਹ ਕਿੰਨਾ ਪਊ ਬਾਈ ਤੇਲ, ਕਿੰਨਾ ਪਊ ਇਹ 'ਚ?
ਇਹ ਪਾਵਾਂਗੇ ਆਪਾਂ ਬਸ ਜਿੰਨੀ ਕੁ ਲੋੜ ਹੈ, ਇਹ ਨਹੀਂ ਹੁੰਦਾ ਵੀ ਇਹਦੇ 'ਚ ਤੇਲ ਹੀ ਹੋਊ, ਬਿਲਕੁਲ ਸੁੱਕਾ ਬਣਾਉਣਾ ਆਪਾਂ।
ਅੱਛਾ, ਸੁੱਕਾ ਬਣਾਉਣਾ ਇਹਦਾ ਮੈਂ ਮਸਾਲੇ ਭੁੰਨਣ ਖਾਤਰ ਪਾਉਣਾ ਇਕੱਲਾ।
ਹਾਂ, ਇਹ ਤਾਂ ਮਸਾਲੇ ਭੁੰਨਣ ਨੂੰ, ਕਿਉਂਕਿ ਆਪਣਾ ਵੀਹ ਕਿੱਲੋ ਮੀਟ ਹੈ ਨਾ, ਇਹਦੇ ਇਹਨੂੰ ਆਪਾਂ ਉਹ ਕਰਾਂਗੇ।
ਹਾਂ ਹਾਂ
ਪੱਕੀ ਕੁਆਂਟੀਟੀ ਨਹੀਂ ਕੋਈ ਵੀ ਇੰਨਾ ਹੀ ਪਾਉਣਾ।
ਹਾਂ, ਪੱਕਾ ਨਹੀਂ, ਬਸ ਲੋੜ ਅਨੁਸਾਰ ਆਈਡੀਆ ਆ ਜਾਂਦਾ ਜੀ ਸਾਨੂੰ, ਰੋਜ਼ ਦਾ ਕੰਮ ਕਰਕੇ ਇਹਦਾ ਆਈਡੀਆ ਆ ਜਾਂਦਾ।
ਬਾਏ ਬਾਏ।
ਤੇ ਆਹ ਆਪਣਾ ਲਸਣ ਦਾ ਪੇਸਟ ਹੈ ਜੀ, ਇਹ ਇਹ ਲਸਣ ਦਾ ਪੇਸਟ ਇਹਦੇ ਵਿੱਚ ਪੈਣਾ, ਖੁੱਲ੍ਹੇ ਦਿਲ ਨਾਲ ਕਰਿਆ ਹੋਇਆ ਗ੍ਰੈਂਡ ਇਹ ਵੀ।
ਹੂੰ
ਆਹ ਆਪਣਾ ਐਮ ਡੀ ਐਚ ਦੀ ਮੀਟ ਮਸਾਲਾ, ਬਸ ਇਹੀ ਬੱਲਾ ਬਾਹਰੋਂ ਲੈਣਾ ਆਪਾਂ।
ਅੱਛਾ, ਠੀਕ ਹੈ ਜੀ।
ਇੱਕ ਆਹ ਦੇਗੀ ਮਿਰਚ ਹੈ ਜੀ, ਅਤੇ ਇਹ ਹੈਗਾ ਐਮ ਡੀ ਐਚ ਦਾ ਕਸੂਰੀ ਮੇਥੀ।
ਇਹ ਮੇਥੀ ਹੈ, ਬਾਕੀ ਆਹ ਮਸਾਲੇ ਆ ਗਏ ਆਪਣੇ।
ਹਾਂ, ਆਹ ਆਪਣੇ ਇਹ ਆਪਣੇ ਖੜ੍ਹੇ ਮਸਾਲੇ ਨੇ ਸਾਰੇ, ਅਤੇ ਖੜ੍ਹੇ ਮਸਾਲੇ ਨੇ ਇਹ।
ਠੀਕ ਹੈ।
ਇਹਦੇ ਵਿੱਚ ਸਾਰਾ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਛੋਟੀ ਇਲਾਇਚੀ, ਵੱਡੀ ਇਲਾਇਚੀ, ਕਾਲੀ ਮਿਰਚ, ਜਵੱਤਰੀ, ਮਗਾਂ ਅਤੇ ਬਹੁਤ ਹੀ ਨੇ, ਗਿਣੇ ਨਾਂ ਲੈ ਨਹੀਂ ਸਕਦੇ, ਇੰਨੇ ਮਸਾਲੇ ਨੇ ਇਹਦੇ ਵਿੱਚ।
ਹੂੰ। ਠੀਕ ਹੈ।
ਭੱਖੜੇ ਦਾ ਪਾਊਡਰ ਵੀ ਇਹ ਜਿਹਦੇ ਹੱਡ ਗੋਡੇ ਦੁਖਦੇ ਨੇ, ਜੋੜਾਂ ਦਾ ਦਰਦ ਹੈ, ਉਹਦੇ ਲਈ ਕੰਮ ਆਉਂਦਾ। ਮਤਲਬ ਇੱਕ ਦਵਾਈ ਦੀ ਤਰ੍ਹਾਂ ਹੀ ਬਣ ਜਾਣਾ ਇਹ
ਇਹ ਤਾਂ ਮਸਾਲੇ ਕਹਿੰਦੇ ਤਾਂ ਤੁਸੀਂ ਦਵਾਈ ਬਣਾਈ ਬੈਠੇ ਹੋ ਫਿਰ।
ਠੀਕ ਹੈ।
ਸਾਰਾ ਮਸਾਲਾ ਹੈ। ਮਤਲਬ ਇਹ ਹੈ ਵੀ ਨਾਲ ਇਹ ਵੀ ਕੰਮ ਕਰੂ ਵੀ ਤਾਕਤ ਦਾ ਖਜ਼ਾਨਾ ਕਹਿ ਸਕਦੇ ਹਾਂ ਇਹਨੂੰ ਆਪਾਂ ਵੀ। ਇੰਨੇ ਨਾਂ ਨੇ ਮੈਂ ਦੱਸ ਨਹੀਂ ਸਕਦਾ ਵੀ ਇਹ ਘਰੇਲੂ ਮਸਾਲੇ ਨੇ ਆਪਣੇ ਜਿਹੜੇ ਆਪਾਂ ਘਰੇ ਤਿਆਰ ਕਰੇ ਨੇ। ਬਾਹਰਲਾ ਇਹਦੇ 'ਚ ਕੋਈ ਵੀ ਮਸਾਲਾ ਇਹ ਨਹੀਂ, ਉਹ ਆਹ ਤਿੰਨ ਹੈਗੇ ਨੇ ਜਿਹੜੇ ਜ਼ਰੂਰੀ ਨੇ, ਮੀਟ ਮਸਾਲਾ, ਕਸੂਰੀ ਮੇਥੀ ਵਗੈਰਾ, ਅਤੇ ਹਲਦੀ ਆਪਣੀ ਘਰ ਦੀ ਹੁੰਦੀ ਹੈ ਜੀ।
ਇਹ ਘਰ ਦੀ ਹਲਦੀ ਤੇ ਇਹਦਾ ਨਮਕ ਹੈ ਨਾ।
ਆਹ ਸੇਧਾ ਨਮਕ, ਸੇਧਾ ਨਮਕ ਪਾਉਂਦੇ ਹਾਂ ਆਪਾਂ, ਦੂਜਾ ਨਹੀਂ, ਸੇਧਾ ਨਮਕ ਇਹਦੇ 'ਚ ਪਾਉਂਦੇ ਹਾਂ। ਲਸਣ ਵੀ ਦੇਸੀ ਨਮਕ ਛੋਟੀ ਗੱ ਉਹਦੇ ਵਾਲਾ ਹੁੰਦਾ, ਅਤੇ ਹਲਦੀ ਹੈ, ਮਿਰਚ ਹੈ, ਕਿ ਸਾਰਾ ਜੈਨੂਅਨ ਤਰੀਕੇ ਨਾਲ ਹੈ।
ਹੂੰ।
ਹੁਣ ਆਪਾਂ ਇਹ ਪਾਵਾਂਗੇ ਉਹਦੇ 'ਚ ਲਸਣ, ਦੇਖ ਸਕਦੇ ਹਾਂ। ਦੱਸ ਦਿਓ, ਮੈਂ ਫਿਰ ਬੋਲਣ ਲੱਗ।
ਚਲਾ।
ਹਾਂਜੀ, ਲਓ ਜੀ, ਆਪਾਂ ਹੁਣ ਇਹਦੇ 'ਚ ਪਿਆਜ਼ ਆਪਾਂ ਭੁੰਨ ਲਏ।
ਚਲਾ
ਇਹਦੇ 'ਚ ਨਮਕ, ਮਿਰਚ, ਹਲਦੀ, ਮਸਾ ਬਾਕੀ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ। ਪਹਿਲਾਂ ਆਪਾਂ ਹਲਦੀ ਪਾ ਰਹੇ ਹਾਂ, ਇਹ ਆਪਣੀ ਘਰ ਦੀ ਹਲਦੀ ਹੈ ਸਾਰੀ, ਤੁਹਾਨੂੰ ਦੱਸਿਆ ਹੀ ਹੈ। ਅਤੇ ਆਹ ਦੇਗੀ ਮਿਰਚ ਹੈ ਅਤੇ ਆਹ ਦੂਜੀ ਮਿਰਚ ਹੈ ਲਾਲ, ਆਹ ਸੇਧਾ ਨਮਕ ਹੈ। ਇਹ ਆਪਾਂ ਸਾਰਾ ਪਾ ਦਿੰਦੇ ਹਾਂ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਆਹ ਦੂਜੇ ਮਸਾਲੇ ਵੀ ਪਾਵਾਂਗੇ, ਖੁਰਚਣਾ ਫੇਰ ਦਈਏ, ਇਹ ਇਹਦੇ ਵਿੱਚ ਰਚ ਜੂਗਾ ਸਾਰਾ। ਅਤੇ ਹੁਣ ਆਪਾਂ ਦੂਜੇ ਮਸਾਲੇ ਪਾਉਂਦੇ ਹਾਂ ਜਿਹੜੇ ਖੜ੍ਹੇ ਮਸਾਲੇ ਨੇ ਆਪਣੇ। ਇਹ ਆਪਣੇ ਖੜ੍ਹੇ ਮਸਾਲੇ ਨੇ ਜੀ, ਦੇਖ ਸਕਦੇ ਹੋ ਤੁਸੀਂ, ਪਹਿਲਾਂ ਵੀ ਆਪਾਂ ਦੱਸਿਆ ਸਾਰਾ। ਇਹਦੇ ਵਿੱਚ ਜਿਵੇਂ ਛੋਟੀ ਇਲਾਇਚੀ, ਵੱਡੀ ਇਲਾਇਚੀ, ਹੋਰ ਜੜੀ ਬੂਟੀਆਂ, ਸਾਰਾ ਕੁਛ ਇਹਦੇ 'ਚ ਪਾਇਆ ਹੋਇਆ, ਠੀਕ ਹੈ ਜੀ। ਜਿਵੇਂ ਕਾਲੀ ਮਿਰਚ ਵਗੈਰਾ, ਇਹ ਆਪਾਂ ਇਹਦੇ 'ਚ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਇਹਦੇ ਵਿੱਚ ਮਸਾਲੇ ਪਾ ਰਹੇ ਹਾਂ। ਅਤੇ ਜਿਵੇਂ ਇਹ ਇਹਦੇ ਵਿੱਚ ਉਹ ਹੁੰਦਾ ਜੀ, ਦੇਖੋ, ਇਹ ਸਾਰੇ ਮਸਾਲੇ ਆਪਣੇ ਕੁੰਡੇ ਸੋਟੇ ਵਾਲੇ ਮਸਾਲੇ ਨੇ, ਆਪਣੇ ਘਰ ਦੇ ਮਸਾਲੇ ਨੇ ਦੇਸੀ, ਬਾਹਰਲੀ ਨਹੀਂ। ਬਾਹਰਲੇ ਉਹ ਜਿਵੇਂ ਦੱਸਿਆ ਤੁਹਾਨੂੰ ਵੀ ਇੱਕ ਤਾਂ ਕਸ਼ਮੀਰੀ ਮੇਥੀ ਪੈਣੀ ਹੈ ਇਹਦੇ ਵਿੱਚ ਅਤੇ ਇੱਕ ਇਹਦੇ ਵਿੱਚ ਪੈਣਾ ਮੀਟ ਮਸਾਲਾ, ਉਹ ਐਮ ਡੀ ਐਚ ਦੇ ਹੋਣਗੇ ਜੀ।
ਉਹਨਾਂ ਨੂੰ ਕਿੰਨਾ ਟਾਈਮ ਲੱਗੂਗਾ ਜੀ?
ਬਸ ਤੇ ਇਹ ਤਾਂ ਬਣ ਗਿਆ ਮੰਨੋ, ਬਸ ਦਸ ਮਿੰਟ ਦਾ ਕੰਮ ਹੈ ਸਾਰਾ। ਆਹ ਮਸਾਲੇ ਇਹਦੇ ਵਿੱਚ ਰਚ ਜਾਣਗੇ, ਫਿਰ ਇਹਦੇ ਵਿੱਚ ਮੀਟ ਪਾਵਾਂਗੇ ਨਾ ਹੁਣ ਆਪਾਂ ਇੱਦਾਂ ਹੀ ਉੱਪਰ ਹੀ। ਅਤੇ ਉਸ ਤੋਂ ਬਾਅਦ ਇਹਨੂੰ ਇਹ ਨਹੀਂ ਹੈਗਾ ਵੀ ਆਪਾਂ ਨੇ ਇਹਨੂੰ ਉਹ ਕਰਨਾ ਇਹਨੂੰ, ਬਸ ਤੁਸੀਂ ਗਰਮ ਕਰਕੇ ਖਾਣਾ ਹੀ ਹੈ।
ਬਸ ਕੋਈ ਹੋਰ ਤੜਕਾ ਤੁੜਕਾ ਕੁਛ ਲਾਉਣ ਦੀ ਲੋੜ ਨਹੀਂ।
ਤੜਕਾ ਤੁੜਕਾ ਕੁਛ ਨਹੀਂ ਵੀਰੇ, ਲੂਣ ਮਿਰਚ ਲੋੜ ਅਨੁਸਾਰ ਪਾ ਸਕਦੇ ਹੋ, ਕਿਉਂਕਿ ਅਸੀਂ ਠੀਕ ਜਿਹਾ ਲੂਣ ਮਿਰਚ ਪਾਉਂਦੇ ਹੁੰਦੇ ਹਾਂ।
ਅੱਛਾ।
ਕੋਈ ਵੱਧ ਖਾਣ ਵਾਲਾ ਹੁੰਦਾ, ਕੋਈ ਘੱਟ ਖਾਣ ਵਾਲਾ ਹੁੰਦਾ ਨਮਕ ਮਿਰਚ, ਹੈ ਨਾ।
ਠੀਕ ਹੈ।
ਆਪਾਂ ਬਸ ਇਹ ਹੈ ਵੀ ਆਪਾਂ ਅਗਲਾ ਜਦੋਂ ਗਰਮ ਕਰੂ, ਇਹਨੂੰ ਤਰੀ ਵਾਲਾ ਵੀ ਬਣਾ ਸਕਦੇ ਹੋ।
ਹੂੰ।
ਤਰੀ ਵਾਲਾ ਐਂ ਬਣਨਾ, ਇਹਨੂੰ ਦੋ ਚਾਰ ਦੋ ਚਾਰ ਪੀਸ ਲੈ ਲਓ, ਦੋ ਚਾਰ ਪੀਸ ਲੈ ਕੇ ਇਹਨੂੰ ਤੁਸੀਂ ਥੋੜ੍ਹਾ
ਅੱਜ ਸ਼ਾਮ ਤੱਕ ਪੈਕਿੰਗ
ਹੂੰ।
ਜਿਹਾ ਇਹਦੇ 'ਚ ਕੋਸਾ ਜਿਹਾ ਪਾਣੀ ਪਾ ਕੇ ਇਹਨੂੰ ਗਰਮ ਕਰ ਲਓ। ਜਿੰਨੀ ਤਰੀ ਬਣਾਉਣੀ ਹੈ ਪਤਲੀ ਗਾੜੀ ਉਹ ਬਣਾ ਸਕਦੇ ਹੋ, ਜਾਣੀ ਇੱਕ ਕਿੱਲੋ ਨਾਲ ਚਾਹੇ ਤੁਸੀਂ ਵੀਹ ਬੰਦੇ ਰੋਟੀ ਖਾ ਲਓ, ਇੰਨਾ ਬਣ ਜਾਣਾ ਇਹਨੇ।
ਠੀਕ ਹੈ ਜੀ।
ਠੀਕ ਹੈ ਨਾ, ਤਰੀ ਵਾਲਾ। ਅਤੇ ਬਾਕੀ ਸੁੱਕਾ ਵਾ ਆਪਣਾ ਜਿਵੇਂ ਵੀ ਆਪਣਾ ਸਾਰਾ, ਤਾਂ ਇਹਨੂੰ ਤੜਕਾ ਲਾ ਤਾ ਆਪਾਂ, ਅਤੇ ਬਾਕੀ ਇਹਦੇ 'ਚ ਮੀਟ ਪਾ ਦਾਂਗੇ, ਇਹਨੂੰ ਹੋਰ ਸੇਕ ਲੱਗੂਗਾ ਜੀ।
ਪਾਇਪ ਹੀ ਬਣਾਉਣਾ।
ਮਸਾਲਾ ਹੋ ਗਿਆ ਰੈਡੀ, ਆਪਾਂ ਮੀਟ ਇਹਦੇ 'ਚ ਪਾ ਰਹੇ ਹਾਂ। ਇਹ
ਇਹ ਤੋਂ ਬਾਅਦ ਇਹਨੂੰ ਸੇਕ ਲਵਾਵਾਂਗੇ ਕਿ ਬਸ ਬਈ ਤਿਆਰ ਆ?
ਬਸ ਜੀ ਥੋੜ੍ਹਾ ਜਿਹਾ ਸੇਕ ਹੀ ਲੱਗਣਾ ਹੁਣ ਤਾਂ, ਤਿਆਰ ਵਰਗਾ ਹੀ ਹੈ।
ਅੱਛਾ, ਥੋੜ੍ਹਾ ਜਿਹਾ ਸੇਕ ਲੱਗੂ।
ਸਿਰਕਾ ਸੁਰਕਾ ਪਊਗਾ ਇਹਦੇ ਵਿੱਚ ਹੁਣ, ਬਸ ਇਹਦੇ 'ਚ ਸਿਰਕਾ ਪਾ ਦੇਣਾ ਅਤੇ ਇਹਦੇ ਵਿੱਚ ਉਹ ਹੋ ਜਾਣਾ।
ਅੱਛਾ। ਹੂੰ। ਤੇ ਇਹ ਕਿੰਨਾ ਟਾਈਮ ਖਰਾਬ ਨਹੀਂ ਹੁੰਦਾ ਬਾਈ ਜੇ ਆਪਾਂ ਘਰੇ ਰੱਖਦੇ ਹਾਂ?
ਇਹ ਤਾਂ ਵੀਰੇ ਦੇਖੋ ਅਸੀਂ ਤਾਂ ਇੱਕ ਮਹੀਨਾ ਕਹਿੰਦੇ ਹਾਂ, ਪਰ ਚਾਹੇ ਬੰਦਾ ਇਹਨੂੰ ਛੇ ਮਹੀਨੇ ਰੱਖ ਲਵੇ, ਪਰ ਰੱਖਣ ਦਾ ਅਗਲੇ ਦੇ ਸਿਰ 'ਤੇ ਹੈ।
ਹੂੰ।
ਇਹਨੂੰ ਪਾਣੀ ਨਾ ਲੱਗੇ ਵੀਰ ਬਿਲਕੁਲ ਵੀ, ਪਾਣੀ ਵਾਲੇ ਹੱਥ ਨਹੀਂ, ਗਿੱਲਾ ਚਮਚਾ ਨਹੀਂ, ਗਿੱਲੀ ਕੜਛੀ ਨਹੀਂ ਲੱਗਣੇ ਨਹੀਂ ਚਾਹੀਦੇ।
ਅੱਛਾ। ਨਾ ਪਾਣੀ ਵਾਲੇ ਹੱਥ ਲੱਗਣਾ ਹੈ। ਅੱਛਾ।
ਭਾਵੇਂ ਛੇ ਮਹੀਨੇ ਰੱਖ ਲਓ ਤੁਸੀਂ ਇਹਨੂੰ, ਫਰਿੱਜ 'ਚ ਰੱਖੋ, ਸਟੀਲ ਦੇ ਭਾਂਡੇ 'ਚ ਡੱਬੇ 'ਚੋਂ ਕੱਢ ਲਿਓ।
ਹੂੰ।
ਡੱਬਾ ਆਪਣਾ ਹੁੰਦਾ, ਪੈਕਿੰਗ ਕਰੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਅੱਛਾ, ਠੀਕ ਹੈ।
ਅਤੇ ਪਰ ਪਾਣੀ ਵਾਲਾ ਨਾ ਲੱਗੇ ਇਹਨੂੰ ਬਿਲਕੁਲ ਹੀ। ਸਟੀਲ ਦੇ ਜਾਂ ਕੰਚ ਦੇ ਭਾਂਡੇ 'ਚ ਕੱਢ ਲਓ, ਜਦੋਂ ਸਾਡੇ ਕੋਲੋਂ ਚਲਿਆ ਜਾਊ ਡੱਬੇ 'ਚੋਂ ਕੱਢ ਲੈਣ ਵੀਰ, ਕੱਢ ਕੇ ਇਹਨੂੰ।
ਹੂੰ। ਠੀਕ ਆ। ਤੇ ਇਹਦਾ ਰੇਟ ਵੀ ਦੱਸ ਦੇ ਬਾਈ ਕਿੰਨਾ ਹੋ ਕਿੱਲੋ ਦਾ?
ਰੇਟ ਚੌਦਾਂ ਸੌ ਰੁਪਈਏ ਕਿੱਲੋ ਅਸੀਂ ਸੇਲ ਕਰ ਰਹੇ ਹਾਂ ਜੀ ਦੇਸੀ ਬੱਕਰੇ ਦਾ, ਅਤੇ ਮੁਰਗੇ ਦਾ ਇੱਕ ਹਜ਼ਾਰ ਰੁਪਈਏ ਕਿੱਲੋ ਵੇਚ ਰਹੇ ਹਾਂ ਜੀ, ਹਜ਼ਾਰ ਰੁਪਈਏ ਕਿੱਲੋ।
ਮੁਰਗੇ ਦਾ ਬਾਈ? ਉਹ ਹਜ਼ਾਰ ਰੁਪਏ ਕਿੱਲੋ ਹੈ। ਠੀਕ ਹੈ।
ਠੀਕ ਹੈ ਨਾ।
ਤੇ ਬਾਕੀ ਆਰਡਰ ਬਾਈ ਨੂੰ ਕਿੰਨੇ ਦਾ ਮਰਜ਼ੀ ਦੇ ਦਿਓ ਨਾ।
ਅਤੇ ਹਾਂ, ਬੁਕਿੰਗ ਕਰਾ ਸਕਦੇ ਹੋ। ਬੁਕਿੰਗ ਤੁਸੀਂ ਗੂਗਲ ਪੇ ਨੰਬਰ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਹੈ ਮੇਰਾ।
ਹੂੰ।
ਠੀਕ ਹੈ ਜੀ। ਮੇਰਾ YouTube channel ਹੈ ਗਰੇਵਾਲ ਪੋਲਟਰੀ ਕਿੰਗ, ਅਤੇ ਇਹ ਚੈਨਲ ਹੈ ਇੰਸਟਾ ਦਾ ਵੀ ਗਰੇਵਾਲ ਪੋਲਟਰੀ ਕਿੰਗ ਹੀ ਹੈ, ਅਤੇ ਪੇਜ ਫੇਸਬੁੱਕ ਦਾ ਗਰੇਵਾਲ ਸੰਗਰੂਰ ਵਾਲੇ, ਇਹਨਾਂ 'ਤੇ ਵੀ ਵੀਡੀਓ ਇਹ ਚੱਲੂਗੀ ਜੀ।
ਠੀਕ ਹੈ ਜੀ। ਹੂੰ।
ਅਤੇ ਬਾਕੀ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਸਾਰੇ ਵੀਰ ਕਰ ਦਿਓ। ਅਤੇ ਪਾਣੀ ਨਹੀਂ ਸੁੱਕਾ ਜੀ, ਆਹ ਦੇਖੋ, ਆਹ ਦੇਖ ਸਕਦੇ ਹੋ।
ਮਤਲਬ ਜਿਵੇਂ ਕਿਹਾ ਜਾਵੇ ਪਾਣੀ ਭੋਰਾ ਨਹੀਂ ਰਹਿਣਾ, ਸੁੱਕਾ ਮੀਟ ਹੈ ਨਾ, ਜਮਾ ਸੁੱਕਾ ਹੈਗਾ।
ਇਹਦੇ ਨਾਲ ਬੰਦੇ ਨਾਲ ਜੇ ਤਾਂ ਊਂ ਖਾਣਾ ਹੈ ਤਾਂ ਚਾਹੇ ਕੜਾਹਾ ਕੜਾਹਾ ਵੀ ਸਾਰਾ ਇੱਕ ਬੰਦਾ ਖਾ ਜੂ, ਪਰ ਇਹਦੇ ਨਾਲ ਦੋ ਬੰਦੇ ਆਰਾਮ ਨਾਲ ਰੋਟੀ ਖਾ ਸਕਦੇ ਨੇ ਇਹਨੂੰ ਤਰੀ ਵਾਲਾ ਬਣਾ ਕੇ।
ਤਰੀ ਵਾਲਾ ਬਣਾ ਕੇ ਨਾ।
ਠੀਕ ਹੈ ਜੀ।
ਹੂੰ।
ਬਸ ਹੁਣ ਇਹਦੇ 'ਚ ਸਿਰਕਾ ਪਾਉਣੇ ਆ ਆਪਾਂ।
ਤੇ ਭੇਜਣ ਦਾ ਬਾਈ ਪ੍ਰਬੰਧ ਫਿਰ?
ਭੇਜਣ ਦਾ ਹੈਗਾ, ਭੇਜਾਂਗੇ, ਜਿਹਨੇ ਬੁੱਕ ਬੁੱਕ ਕਰਵਾ ਕੇ ਅਸੀਂ ਡਿਲੀਵਰੀ ਕਰਾਂਗੇ, ਉਹਦਾ ਜਿਹੜਾ ਥੋੜ੍ਹਾ ਬਹੁਤਾ ਖਰਚਾ ਹੋਊ ਉਹ ਆਪਾਂ ਦੱਸ।
ਅੱਛਾ।
ਆਲ ਪੰਜਾਬ ਡਿਲੀਵਰੀ ਤੁਹਾਡੀ?
ਹਾਂਜੀ ਹਾਂ, ਅਸੀਂ ਤਾਂ ਦਿੱਲੀ ਤੱਕ ਕਰਦੇ ਹਾਂ ਵੀਰੇ, ਦਿੱਲੀ ਵੀ, ਹਰਿਆਣੇ 'ਚ ਵੀ, ਹਿਮਾਚਲ ਵੀ, ਜੰਮੂ, ਜਿੱਥੇ ਤੱਕ ਲੋੜ ਆ ਸਾਰੇ ਇੰਡੀਆ 'ਚ ਹੀ ਕਰਦੇ ਹਾਂ।
ਅੱਛਾ। ਹੂੰ। ਠੀਕ ਆ, ਉਹ ਜਿਹੇ ਚਾਰਜਰ ਹੋ ਜਾਣਾ।
ਹਾਂ, ਉਹ ਜੋ ਵੀ ਹੁੰਦਾ ਦਿੱਤਾ ਜਾਂਦਾ।
ਹੂੰ।
ਅਤੇ ਬਾਕੀ ਇਹਨੂੰ ਪੈਕ ਕਰ ਦਿੰਦੇ ਹਾਂ,
ਮੈਂ ਤਾਂ ਬਣਾ ਲਿਆ ਬਾਈ।
ਅੱਛਾ, ਪੈਸੇ ਕਰਕੇ ਭੇਜ ਦਾਂ।
ਪੈਕ ਕਰਕੇ ਉੱਪਰ ਸੀਲ ਬੰਦ ਕਰਕੇ ਫੇਰ ਭੇਜਦੇ ਹਾਂ। ਐ ਨਹੀਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹਿਮ ਨਾ ਕੋਈ ਕਰੇ ਵੀ ਪਤਾ ਨਹੀਂ ਕੀ ਹੋ ਜੂ, ਤੁਹਾਡੇ ਕੋਲੇ ਪਹੁੰਚੂਗਾ।
ਹੂੰ।
ਠੀਕ ਹੈ ਜੀ। ਅਤੇ ਸਿਰਕਾ ਪਾ ਦਈਏ ਹੁਣ ਇਹਦੇ 'ਚ ਆਪਾਂ ਮਿਕਸ ਕਰਤਾ।
ਇਹਦੇ ਉੱਧਰ ਪਿਆ।
ਆਹ ਇਹ ਲਓ ਜੀ, ਡਾਕਟਰ ਚੌਧਰੀ ਦਾ ਇਹ ਸਿਰਕਾ ਹੈ।
ਅੱਛਾ, ਇਹ ਪਾਉਣਾ ਜ਼ਰੂਰੀ ਹੈ ਨਾ?
ਇਹ ਪਾਉਣਾ ਜੀ, ਹਾਂ, ਸਿਰਕਾ ਇਹ ਇਹ ਬਹੁਤ ਹੀ ਜ਼ਰੂਰੀ ਹੈ ਸਿਰਕਾ, ਖਰਾਬ ਨਹੀਂ ਹੁੰਦਾ ਇਹਦੇ ਨਾਲ ਇੱਕ ਤਾਂ।
ਹੂੰ। ਨਹੀਂ ਤਾਂ ਆਪਾਂ ਜਿਵੇਂ ਘਰੇ ਮਿਰਚਾਂ ਦਾ ਅੰਬ ਦਾ ਅਚਾਰ ਪਾਉਂਦੇ, ਉਹ 'ਚ ਵੀ ਪਾਉਂਦੇ ਹਾਂ ਨਾ।
ਹਾਂ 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 ਸਾਰੇ ਪਾਉ ਪਾਉਂਦੇ ਆ ਉਹਦੇ 'ਚ। ਦੇਖੋ ਜੀ, ਅਤੇ ਅਤੇ ਇਹ ਹੁਣ ਬਿਲਕੁਲ ਰੈਡੀ ਹੋ ਗਿਆ ਸੁੱਚਣਾ ਮਾਰ ਕੇ। ਇਹਨੇ ਇੱਕ ਹੋਰ ਦੱਸਦਾ ਜੀ, ਹਲੇ ਤਾਂ ਕਿਹੜਾ ਸੁੱਕਿਆ, ਇਹਨੇ ਜਮਾਂ ਹੀ ਸੁੱਕ ਜਾਣਾ। ਆਹ ਪਾਣੀ ਸੋਖ ਲੈਣਾ ਮੀਟ ਨੇ, ਆਹ ਜਿਹੜਾ ਇਹਦੇ ਵਿੱਚ ਆਹ ਹੈਗਾ, ਇਹ ਗਰੇਵੀ ਹੈ ਨਾ ਜਿਹੜੀ ਥੋੜ੍ਹੀ ਜਿਹੀ, ਇਹ ਐਂ ਹੁੰਦਾ ਵੀ ਇਹ ਇਹਦੇ 'ਚ ਮੀਟ ਦੇ ਪੀਸ ਹੀ ਭੁਰੇ ਹੋਏ ਨੇ, ਜਿਹੜੀ ਆ ਮਾੜੀ ਮੋਟੀ ਹੈਗੀ ਆ, ਪਰ ਇਹਨੇ ਰਚ ਜਾਣਾ ਇਹਦੇ ਵਿੱਚ ਮੀਟ ਦੇ, ਇਹ ਸਾਰਾ ਸੁੱਕ ਹੋਰ ਵੀ ਸੁੱਕਾ ਹੋ ਜਾਣਾ।
ਹਜੇ ਚੱਲੂਗਾ ਪ੍ਰੋਸੈਸ ਥੋੜ੍ਹਾ ਟਾਈਮ ਹੈ। ਹੂੰ। ਠੀਕ ਹੈ। ਹਾਂ।
ਅਤੇ ਇਹਨੂੰ ਖਾਣ ਦਾ ਤਰੀਕਾ ਇਹ ਹੈ ਵੀ ਤੁਸੀਂ ਫਰਾਈ ਪੈਨ ਪੈਨ 'ਚ ਜਾਂ ਮਾਈਕਰੋ 'ਚ ਗਰਮ ਕਰਕੇ ਖਾ ਸਕਦੇ ਹੋ। ਜੇ ਤਰੀ ਵਾਲਾ ਬਣਾਉਣਾ, ਥੋੜ੍ਹਾ ਬਹੁਤਾ ਪਾਣੀ ਪਾ ਲਓ ਲੋੜ ਅਨੁਸਾਰ, ਤਾਂ ਇਹ ਤਰੀ ਵਾਲਾ ਬਣ ਜਾਂਦਾ।
ਠੀਕ ਹੈ। ਤੇ ਬਾਕੀ ਆਪਦਾ ਬਈ ਜਿਵੇਂ ਟੇਸਟ ਹੁੰਦਾ ਬੰਦਾ ਉਵੇਂ ਬਣਾ ਸਕਦਾ।
ਪੈਕਿੰਗ ਵਾਲਾ ਡੱਬਾ ਵੀ ਦਿਖਾਉਣਾ ਮੈਂ ਤੁਹਾਨੂੰ, ਇੱਕ ਮਿੰਟ ਰੁਕਿਓ।
ਹਾਂ, ਪੈਕਿੰਗ ਵਾਲਾ ਡੱਬਾ ਲਿਆ ਬਈ ਚੱਕ ਕੇ ਬਾਈ। ਬਾਕੀ ਜਿਵੇਂ ਆਪਦਾ ਸਵਾਦ ਹੁੰਦਾ ਨਾ ਉਵੇਂ ਖਾ ਲਿਆ ਕਰੋ, ਤੇ ਬਾਕੀ ਅਚਾਰ ਦਾ ਤੁਸੀਂ ਦੇਖ ਸਕਦੇ।
ਕੁੱਕਰ ਲਾਉਣ ਦਾ ਆਹ ਡੱਬਾ ਸਾਡਾ ਹੈਗਾ ਗਰੇਵਾਲ ਪੋਲਟਰੀ ਕਿੰਗ you channel ਦਾ ਵੀ ਲਿਖਿਆ ਹੋਇਆ ਸਾਰਾ, ਇਹ 'ਤੇ ਕਿਵੇਂ ਵਰਤਣਾ ਉਹ ਵੀ ਦੱਸਿਆ ਹੋਇਆ ਸਾਰਾ, ਇਹਦੇ ਪਾਇਆ ਹੋਇਆ।
ਠੀਕ ਹੈ।
ਇਹਦੇ 'ਚ ਪੈਕ ਕਰਦੇ ਹਾਂ। ਇਹ ਦੋ ਕਿੱਲੋ ਦੀ ਪੈਕਿੰਗ, ਤਿੰਨ ਕਿੱਲੋ, ਚਾਰ ਕਿੱਲੋ, ਪੰਜ, ਜਿੰਨੀ ਵੀ ਲੋੜ ਆ ਉਨਾ ਪੈਕ ਕਰਕੇ ਅਸੀਂ ਤੁਹਾਨੂੰ ਦੇ ਦਿਆਂਗੇ।
ਠੀਕ ਹੈ ਜੀ। ਲਓ ਵੀ, ਜਿਹੜਾ ਅਚਾਰ ਦਾ ਪ੍ਰੋਸੈਸ ਸੀ, ਅੱਜ ਦੀ ਵੀਡੀਓ ਇੱਥੇ ਬਈ ਖਤਮ ਹੁੰਦੀ ਆ। ਤੇ ਬਾਈ ਨੂੰ ਜਿਹਨੇ ਆਰਡਰ ਦੇਣਾ ਤਾਂ ਨੰਬਰ ਸਕਰੀਨ ਤੇ ਚੱਲਦਾ, ਉਹ ਆਰਡਰ ਵੀ ਦੇ ਸਕਦਾ ਗਾ। ਤੇ ਹੁਣ ਬਾਈ ਪ੍ਰੋਸੈਸ ਜਮਾਂ ਖਤਮ ਹੈ ਇਹਦਾ?
ਖਤਮ ਹੈ ਜੀ, ਬਣ ਕੇ ਤਿਆਰ ਹੋ ਚੁੱਕਿਆ ਇਹ, ਜਿਵੇਂ ਕਿਹਾ ਸੀ ਉਵੇਂ ਬਣਿਆ।
ਹੂੰ।
ਦੇਖੋ ਸੁੱਕਾ ਹੈ ਬਿਲਕੁਲ।
ਬਿਲਕੁਲ ਸੁੱਕਾ ਨਾ।
ਹਾਂਜੀ, ਦੇਖ ਲਓ,
ਠੀਕ ਹੈ। ਤੇ ਹੁਣ ਬਸ ਇਹਨੂੰ ਬਈ ਕੜਾਹੀ ਨੂੰ ਲਾ ਕੇ ਇਹ ਕੰਮ ਖਤਮ ਕਰ ਦਿੰਦੇ, ਪੈਕਿੰਗ ਦਾ ਕੰਮ ਸ਼ੁਰੂ ਹੋ ਜੂ।
ਲਾ ਕੇ ਆਪਦੇ ਬਸ। ਹਾਂਜੀ ਹਾਂ, ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਲੋੜ ਹੈ, ਆਲਰੇਡੀ ਬੁਕਿੰਗ ਹੋਈ ਹੋਈ ਹੈ। ਜਿਨ੍ਹਾਂ ਨੂੰ ਨਹੀਂ ਕਰਾਈ ਉਹ ਬੁੱਕ ਕਰਵਾ ਲਓ ਜੀ, ਤੁਹਾਨੂੰ ਮਿਲ ਜੂਗਾ।
ਠੀਕ ਹੈ ਜੀ।